ਪੰਜਾਬ ਦੇ ਵਿੱਚ ਫਿਰ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਰਾਜਨੀਤੀ ਇੱਕ ਵਾਰ ਫਿਰ ਗਰਮਾ ਗਈ ਹੈ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਾਂ ਫਿਰ ਬੀਬੀਐਮ ਦਾ ਪਾਣੀ ਹਰਿਆਣਾ ਅਤੇ ਬਾਕੀ ਪ੍ਰਦੇਸ਼ਾਂ ਨੂੰ ਦਿੱਤਾ ਗਿਆ, ਉਸ ਤੋਂ ਬਾਅਦ ਮੁੱਖ ਮੰਤਰੀ ਦੇ ਬਿਆਨ ਤੇ ਉਹਨਾਂ ਬਿਆਨਾਂ ਤੋਂ ਬਾਅਦ ਹੁਣ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਨ ਲੱਗ ਪਏ ਹੈ। ਜ਼ਿਕਰੇ ਖਾਸ ਹੈ ਕਿ ਬੀਬੀਐਮ ਤੇ ਚੱਲ ਰਹੇ ਵਿਵਾਦ ਤੇ ਬੋਲਦਿਆਂ ਹੋਇਆਂ ਰਾਜਾ ਵੜਿੰਗ ਨੇ ਕਿਹਾ ਹੈ ਕਿ ਪੰਜਾਬ ਤਾਂ ਖੁਦ ਪਿਆਸਾ ਆ, ਸਾਡੇ ਕੋਲ ਖੁਦ ਪੀਣ ਦੇ ਲਈ ਪਾਣੀ ਸਹੀ ਤਰੀਕੇ ਦੇ ਨਾਲ ਨਹੀਂ ਹੈ। ਅਜਿਹੇ ਦੇ ਵਿੱਚ ਬੀਬੀਐਮ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਭੂਮਿਕਾ ਤੇ ਸਵਾਲ ਚੁੱਕੇ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਤਾਂ ਕੇਂਦਰੀ ਬਲ ਬੀਬੀਐਮਬੀ ਤੇ ਤਾਇਨਾਤ ਕਰ ਦਿੱਤਾ ਗਿਆ ਆ, ਇਹ ਮੁੱਖ ਮੰਤਰੀ ਦੀ ਕਮਜ਼ੋਰੀ ਹੈ, ਉਹਨਾਂ ਨੇ ਸਹੀ ਤਰ੍ਹਾਂ ਇਸ ਮਾਮਲੇ ਤੇ ਸਟੈਂਡ ਹਾਲੇ ਨਹੀਂ ਲਿਆ। ਜਿਸ ਤੋਂ ਬਾਅਦ ਇਸ ਮਾਮਲੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵਿੱਚ ਕੀ ਤਲਖੀ ਵੱਧ ਸਕਦੀ ਹੈ। ਜ਼ਿਕਰੇ ਖਾਸ ਹੈ ਕਿ ਜਦੋਂ ਬੀਬੀਐਮ ਦੇ ਮੁੱਦੇ ਤੇ ਆਲ ਕਾਂਗਰਸ ਦੀ ਮੀਟਿੰਗ ਪੰਜਾਬ ਸਰਕਾਰ ਦੇ ਭਗਵੰਤ ਮਾਨ ਸਾਹਿਬ ਦੇ ਵੱਲੋਂ ਰੱਖੀ ਗਈ ਸੀ ਤਾਂ ਉਸ ਦੇ ਵਿੱਚ ਰਾਜਾ ਵੜਿੰਗ ਨਹੀਂ ਪਹੁੰਚੇ ਸਨ। ਅਜਿਹੇ ਦੇ ਵਿੱਚ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਤੇ ਕੀ ਬਿਆਨ ਦਿੰਦੀ ਹੈ।
ਦੇਖੋ ਜੀ, ਗੱਲ ਇਹ ਹੈ, ਅਸੀਂ ਹਮੇਸ਼ਾ ਕਹਿ ਰਹੇ ਹਾਂ, ਇਹੀ ਤਾਂ ਗੱਲ ਹੈ, ਸਾਡੇ ਜਿਹੜੇ ਰਾਈਟਸ ਖੋਏ ਜਾ ਰਹੇ ਨੇ। ਅਸੀਂ ਇਹਦਾ ਰੌਲਾ ਪਾਉਂਦੇ ਰਹੇ ਹਾਂ ਕਿ ਇਹ ਪੰਜਾਬ ਦਾ ਪਾਣੀ ਹੈ, ਸਾਡੇ ਕੋਲੇ ਪੰਜਾਬ ਕੋਲੇ ਹੁਣ ਪਾਣੀ ਵਾਧੂ ਨਹੀਂ ਹੈ। ਅਸੀਂ ਉਹ ਜਿਹੜਾ ਡੈਮ ਐਕਟ ਹੈ, ਉਹ ਵੀ ਸੰਵਿਧਾਨ ਦੇ ਵਿੱਚ ਰੈਜ਼ੋਲੂਸ਼ਨ ਪਾਸ ਕਰਤਾ ਵਿਧਾਨ ਸਭਾ ਦੇ ਵਿੱਚ। ਇਸ ਦੇ ਬਾਵਜੂਦ ਵੀ ਇਹ ਧੱਕਾ ਕੀਤਾ ਜਾ ਰਿਹਾ ਹੈ। ਧੱਕੇ ਨਾਲ ਸਾਥੋਂ ਪਾਣੀ ਛੁਡਾਉਣ ਦੀ ਗੱਲ ਕੀਤੀ ਜਾ ਰਹੀ ਹੈ। ਪਾਣੀ ਸਾਡੇ ਕੋਲੇ ਆਪਣੇ ਕੋਲੇ ਹੀ ਨਹੀਂ ਹੈ। ਪਾਣੀ ਬਹੁਤ ਸਾਲਾਂ ਤੋਂ ਵਾਧੂ ਪਾਣੀ ਉਹਨਾਂ ਕੋਲੇ ਜਾ ਰਿਹਾ ਹੈ, ਆਲਰੇਡੀ ਸਮਝੌਤੇ ਤੋਂ ਵੱਧ ਪਾਣੀ ਜਾ ਰਿਹਾ ਹੈ, ਲੇਕਿਨ ਅੱਜ ਅਸੀਂ ਆਪ ਪਿਆਸੇ ਹਾਂ ਔਰ ਇਸ ਤਰ੍ਹਾਂ ਦੀ ਜ਼ਾਸਤੀ ਧੱਕਾ ਜਿਹੜਾ ਪੰਜਾਬ ਸਹਿਣ ਨਹੀਂ ਕਰੇਗਾ। ਹਾਂ, ਇਹਦੇ ਵਿੱਚ ਪੰਜਾਬ ਸਰਕਾਰ ਦੀ ਕਿਤੇ ਨਾ ਕਿਤੇ ਕਮਜ਼ੋਰੀ ਹੈ, ਕਿਉਂਕਿ ਜਦੋਂ ਬੀਬੀਐਮ ਦਾ ਚੇਅਰਮੈਨ ਬਦਲਿਆ ਗਿਆ, ਉਦੋਂ ਸਾਡੀ ਸਰਕਾਰ ਨੂੰ ਇਹਦੇ ਤੇ ਤਵੱਜੋ ਕਰਕੇ ਸੁਪਰੀਮ ਕੋਰਟ ਦਾ ਰੁਖ ਕਰਨਾ ਚਾਹੀਦਾ ਸੀ, ਨਾ ਕਿ ਕੇਵਲ ਮੀਡੀਆ ਦੇ ਸਾਹਮਣੇ ਆ ਕੇ ਤੇ ਉਹ ਗੇਟ ਬੰਦ ਕਰਕੇ ਜਿਹੜਾ ਹੈਗਾ ਵੀ ਪਾਣੀ ਰੋਕਤਾ, ਤੁਸੀਂ ਬੀਬੀਐਮ ਦੇ ਚੇਅਰਮੈਨ ਨੂੰ ਬੰਦ ਕਰ ਲਓ। ਇਹਦੇ ਨਾਲ ਪਾਣੀ ਥੋੜੀ ਰੁਕਿਆ ਜਾਣਾ। ਤੁਸੀਂ ਜਦੋਂ ਚੇਅਰਮੈਨ ਉਤਾਰਿਆ ਸੀ, ਉਦੋਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਸੀ ਕਿ ਸਾਡੇ ਨਾਲ ਜ਼ਿਆਦਤੀ ਹੋਈ ਹੈ, ਸਾਡਾ ਹੱਕ ਬਣਦਾ ਹੈ, ਪੰਜਾਬ ਦਾ ਬੀਬੀਐਮ ਦਾ ਚੇਅਰਮੈਨ ਹੁੰਦਾ, ਕਿਉਂਕਿ ਸੱਠ ਪਰਸੈਂਟ ਇਹਨਾਂ ਪਾਣੀਆਂ ਤੇ ਆਲਰੇਡੀ ਤੁਸੀਂ ਜਿਹੜੀ ਹਿੱਸੇਦਾਰੀ, ਵੈਸੇ ਤਾਂ ਪੂਰਾ ਹਿੱਸਾ ਸਾਡਾ ਹੈ, ਪਰ ਉਹਦੇ ਮੁਤਾਬਕ ਵੀ ਸੱਠ ਪਰਸੈਂਟ ਸਾਡਾ, ਤੁਸੀਂ ਜਿਹੜੀ ਡਿਵਾਈਡੇਸ਼ਨ ਕੀਤੀ ਗਈ ਉਹਦੇ ਚ ਵੀ ਸਾਡਾ ਹੈ। ਸੋ ਸੋ ਇਹ ਜਿਹੜਾ ਕੇਂਦਰ ਸਰਕਾਰ ਨੇ ਸੁਰੱਖਿਆ ਬਲ ਲਾਏ ਹੈ, ਇਹਦੀ ਮੈਂ ਨਿਖੇਧੀ ਕਰਦਾ, ਇਹ ਸਰਾਸਰ ਜ਼ਿਆਦਤੀ ਹੈ। ਅਸੀਂ ਪੰਜਾਬ ਦਾ ਪਾਣੀ ਜਾਣ ਨਹੀਂ ਦਿਆਂਗੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਦੀ ਕਮਜ਼ੋਰੀ ਕਰਕੇ ਹੋ ਰਿਹਾ ਹੈ। ਤੁਸੀਂ ਦੇਖਿਆ ਹੋਣਾ ਜਦੋਂ ਪਹਿਲਾਂ ਉਹਨਾਂ ਨੇ ਥੋੜਾ ਜਿਹਾ ਛੇੜ ਕੇ ਦੇਖਿਆ ਸੀ ਪੰਜਾਬ ਨੂੰ ਕਿ ਪੰਜਾਬ ਦੇ ਵਿੱਚ ਮੈਂ ਹਰਿਆਣੇ ਨੂੰ ਵਿਧਾਨ ਸਭਾ ਦਿਆਂਗਾ ਚੰਡੀਗੜ੍ਹ ਜਗ੍ਹਾ ਬਣਾਉਣ, ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸਾਨੂੰ ਵੀ ਦੇ ਦਿਓ, ਸਾਡਾ ਤਾਂ ਅਧਿਕਾਰ ਹੀ ਛੱਡਤਾ। ਉਹਨਾਂ ਨੇ ਵੇਖਿਆ ਵੀ ਕੰਮ ਠੀਕ ਹੈ, ਹੁਣ ਤਾਂ ਫਿਰ ਸਾਰਾ ਕੁਝ ਹੀ ਰਲਿਆ ਮਿਲਿਆ। ਦੇਖੋ, ਗੱਲ ਇਹ ਹੈ, ਨਾ ਤਾਂ ਅਸੀਂ ਰਾਖੇ ਬੰਨ੍ਹਦੇ, ਨਾ ਕੋਈ ਟੱਕਾਂ ਵਾਲੀ ਗੱਲ ਹੈ। ਮੈਂ ਪਹਿਲਾਂ ਵੀ ਇਹ ਕਹਿ ਚੁੱਕਿਆ, ਉਹਨਾਂ ਸਾਲਾਂ 'ਚ ਪਾਣੀ ਦੀ ਸਥਿਤੀ ਕੀ ਸੀ ਜਦੋਂ ਪਾਣੀ ਵੰਡਿਆ ਗਿਆ। ਪਾਣੀ ਨੂੰ ਸੰਭਾਲਣਾ, ਪਾਣੀ ਜਦੋਂ ਇੱਥੇ ਕਣਕਾਂ ਹੁੰਦੀਆਂ ਸਾਡੇ ਲੱਗ ਜਾਂਦਾ, ਉਸ ਤੋਂ ਬਾਅਦ ਬੰਦੀ ਕਰਾਉਣੀ ਹੈ, ਕਹਿ ਕੇ ਬਈ ਯਾਰ ਪਾਣੀ ਆ ਜਾਂਦਾ, ਪਾਣੀ ਦੀ ਖੇਤ ਦੀ ਵਾਰੀ ਹੁੰਦੀ ਹੈ, ਜੱਟ ਅੱਗੇ ਨੂੰ ਤੋਰ ਦਿੰਦਾ, ਵੱਢ ਦਿੰਦਾ ਪਾਣੀ ਦੂਜੇ ਵਾਲੇ ਪਾਸੇ ਵੀ ਪਾਣੀ ਮਾਰ ਕਰਦਾ। ਪਾਣੀ ਜੇ ਫਾਲਤੂ ਹੈ ਤਾਂ ਉਹਨੂੰ ਰੱਖਣਾ ਵੀ ਕਿੱਥੇ, ਮਾਰ ਵੀ ਕਰਦਾ ਸੀ। ਉਹਨਾਂ ਸਮਿਆਂ 'ਚ ਮੈਨੂੰ ਲੱਗਦਾ ਜਿਸ ਪ੍ਰਕਾਰ ਲੋਕਾਂ ਨਾਲ ਗੱਲਬਾਤ ਕੀਤੀ ਹੈ ਕਿ ਬਹੁਤ ਸਾਰੀਆਂ ਜ਼ਮੀਨਾਂ ਬਰਾਨੀਆਂ ਹੁੰਦੀਆਂ ਸਨ, ਬਹੁਤ ਸਾਰੀ ਵਜਾਹਤ ਝੋਨੇ ਦੀ ਹੁੰਦੀ ਨਹੀਂ ਸੀ। ਹੁਣ ਲੋਕਾਂ ਨੇ ਉਹਨਾਂ ਨੂੰ ਕਰਾ ਕਰਾ ਕੇ ਜ਼ਮੀਨਾਂ ਉਪਜਾਊ ਬਣਾ ਲਈਆਂ, ਉੱਥੇ ਝੋਨੇ ਦੀ ਬਜਾਂਦ ਹੋਣ ਲੱਗ ਪਈ ਹੈ, ਪਾਣੀ ਹਰੇਕ ਪਿੰਡ ਦੇ ਵਿੱਚ ਜ਼ਿਆਦਾ ਲਾਗਤ ਹੋ ਗਈ ਹੈ। ਇਸ ਕਰਕੇ ਜਿਹੜਾ ਪਾਣੀ ਹੈ ਉਹ ਸਾਨੂੰ ਪੰਜਾਬ ਨੂੰ ਹੀ ਪੂਰਾ ਨਹੀਂ ਪੈਂਦਾ। ਹੁਣ ਪਾਕਿਸਤਾਨ ਨੂੰ ਵੀ ਅਸੀਂ ਪਾਣੀ ਛੱਡ ਦਿੰਦੇ ਹਾਂ ਜਦੋਂ ਵਾ ਫਾਲਤੂ ਹੁੰਦਾ। ਹੁਣ ਪਾਕਿਸਤਾਨ ਕੋਈ ਸਾਡੀ ਭੂਆ ਦਾ ਪੁੱਤ ਥੋੜੀ ਹੈ। ਉਹਦਾ ਕਾਰਨ ਮੈਨੂੰ ਲੱਗਦਾ ਇਹੀ ਹੈ ਕਿ ਜਿਹੜਾ ਸਾਡੇ ਕੋਲ ਵੱਧ ਜਾਂਦਾ ਪਾਣੀ, ਅਸੀਂ ਉਧਰ ਨੂੰ ਦਰਿਆ ਛੱਡ ਦਿੰਦੇ ਹਾਂ, ਛੱਡਦੇ ਹਾਂ ਹਰੀਕੇ ਪੱਤਣ ਤੋਂ ਗੇਟ ਜਦੋਂ ਛੱਡਦੇ ਹਾਂ। ਲੇਕਿਨ ਇਹਦੇ ਨਾਲ ਨਾਲ ਮੈਂ ਕਹਾਂਗਾ ਵੀ ਭਗਵੰਤ ਮਾਨ ਨੇ ਪੁਰਾਣੇ ਟੱਕਾਂ ਦੀ ਗੱਲ ਨਾ ਕਰਨ, ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਸਰਕਾਰ ਸਾਡੀ ਉਸ ਤੋਂ ਬਾਅਦ ਦਸ ਸਾਲ ਰਹੀ ਹੈ। ਉਸ ਤੋਂ ਬਾਅਦ ਸਰਦਾਰ ਬੇਅੰਤ ਸਿੰਘ ਰਹੇ, ਜਿਹੜੇ ਮੈਨੂੰ ਯਾਦ ਹੈ, ਮੈਡਮ ਭੱਠਲ ਰਹੀ, ਹਰਚੰਦ ਸਿੰਘ ਬਰਾੜ ਰਹੇ, ਅਮਰਿੰਦਰ ਸਿੰਘ ਰਹੇ। ਅਸੀਂ ਸਾਡੇ ਸਮੇਂ ਦਰਮਿਆਨ ਕਦੇ ਬੀਬੀਐਮ ਤੇ ਸੈਂਟਰਲ ਸਿਕਿਉਰਿਟੀ ਫੋਰਸਸ ਨੂੰ ਲੱਗਣ ਨਹੀਂ ਦਿੱਤਾ, ਦੱਬ ਕੇ ਪਹਿਰਾ ਦਿੱਤਾ ਔਰ ਪਾਣੀ ਅਸੀਂ ਪੂਰਾ ਵਰਤਿਆ। ਜੇ ਵੱਧ ਸੀ ਕੋਈ ਰਹਿ ਗਿਆ, ਸਾਨੂੰ ਆਪਦੀ ਜ਼ਿੰਮੇਵਾਰੀ ਨਿਭਾਵੇ।
ਸਰ, ਇਹਦੇ ਇਹਦੇ ਵਿੱਚ ਅਕਾਲੀ ਦਲ ਕਹਿ ਰਹੀ ਅਕਾਲੀ ਦਲ ਇਹਦੇ ਵਿੱਚ ਕਹਿ ਰਿਹਾ ਕਿ ਅਠਾਈ ਸੌ ਦੇ ਕਰੀਬ ਉੱਥੇ ਪੋਸਟਾਂ ਹੈਗੀਆਂ ਜੋ ਕਿਸੇ ਵੀ ਸਰਕਾਰ ਸਮੇਂ ਨਹੀਂ ਭਰੀਆਂ ਗਈਆਂ।
ਹਾਂ, ਤਾਂ ਫਿਰ ਤੁਸੀਂ ਭਰ ਦਿੰਦੇ, ਕਹੋ ਅਕਾਲੀ ਦਲ ਨੂੰ ਕਹਿ ਦਿੰਦੇ ਕਿ ਤੁਹਾਡੀ ਸਰਕਾਰ ਦਸ ਸਾਲ ਲਗਾਤਾਰ ਰਹੀ, ਤੁਸੀਂ ਕੀ ਕੀਤਾ?
ਹੁਣ ਵੀ ਖਾਲੀ ਪਈਆਂ ਜੀ।
ਸੋ ਮੈਂ ਇਹ ਕਹਿ ਰਿਹਾ, ਇਹ ਰਾਜਨੀਤੀ ਹੈ। ਮੇਰਾ ਖਿਆਲ ਹਰ ਵਿਅਕਤੀ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਹੁਣ ਉਹ ਸਰਕਾਰ ਦੇ ਵਿੱਚ ਹੈ, ਅਸੀਂ ਉਹਨਾਂ ਦੇ ਨਾਲ
ਸਰ, ਲੁਧਿਆਣੇ ਦੀ ਹਵਾ ਕੀ ਕਹਿੰਦੀ?
ਹੈ। ਲੁਧਿਆਣੇ ਦੀ ਹਵਾ ਕਹਿ ਰਹੀ ਵੀ ਕਾਂਗਰਸ ਪਾਰਟੀ ਚੰਗੇ ਮਾਰਜਨ ਦੇ ਨਾਲ ਅਸੀਂ ਕਾਂਗਰਸ ਪਾਰਟੀ ਜਿੱਤੇਗੀ।